ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਭੂਰਾ ਕਰੀਮਪੁਰੇ ਦੇ ਵਿੱਚ, ਤਹਿਸੀਲ ਪੱਟੀ ਆ ਦੋਸਤੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਖੇਮਕਰਨ ਤੋਂ ਅੱਠ ਕਿਲੋਮੀਟਰ ਦੀ ਦੂਰੀ ਆ ਦੋਸਤੋ। ਕਾਲੀਆ ਸਕੱਤਰਾ ਵੀ ਤਕਰੀਬਨ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ ਪਿੰਡ, ਤੇ ਭੂਰਾ ਕੋਨਾ ਪਿੰਡ ਵੀ ਜਿਹੜਾ ਦੋਸਤੋ ਨਾਲ ਆ, ਠੀਕ ਹੈ ਜੀ। ਤੇ ਤੁਸੀਂ ਭੂਰੇ ਕਰੀਮਪੁਰੇ ਜਿਹੜੀ ਦੋਸਤੋ ਇਹ ਵੀ- ਜਿਹੜੀ ਵਿਜ਼ਿਟ ਕਰਨੀ ਆ, ਤੇ ਅਮਰਕੋਟ ਤੋਂ ਤਕਰੀਬਨ ਅੱਠ ਕਿਲੋਮੀਟਰ ਦੀ ਦੂਰੀ ਆ। ਸੋ ਬਿਲਕੁਲ ਜਿਹੜੇ ਦੋਸਤੋ ਹੋਰ ਥੋੜ੍ਹੇ ਲਾਗੇ ਬੰਨੇ ਪਿੰਡ ਪਿੰਡ ਜਿਹੜੇ ਹੈਗੇ ਦੋਸਤੋ, ਰਾਜੋਂ ਕੇ ਵੀ ਲਾਗੇ ਆ, ਲਾਖਣਾ ਪਿੰਡ ਵੀ ਜਿਹੜੀ ਆ ਦੋਸਤੋ, ਥੋੜ੍ਹੀਆਂ ਥੋੜ੍ਹੀਆਂ ਦੂਰੀਆਂ ਤੇ ਜਿਹੜੇ ਪਿੰਡ ਰਹਿ ਜਾਂਦੇ ਆ। ਤੇ ਅੱਜ ਦੋਸਤੋ ਇਸ ਘਰੋਂ ਤੁਹਾਨੂੰ ਇੱਕ ਝੋਟੀ ਦਿਖਾਵਾਂਗੇ, ਪਹਿਲਾ ਸੂਆ ਝੋਟੀ ਸੂਈ ਆ। ਪੂਰੀ ਡਿਟੇਲ ਜਿਹੜਾ ਪੂਰਾ ਰਿਕਾਰਡ ਹੈ ਉਹ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਝੋਟੀ ਬਹੁਤ ਚੰਗੀ ਆ ਦੋਸਤੋ, ਸ਼ੌਕੀਨ ਆ, ਤਾਜ਼ੀ ਸੂਈ ਆ, ਸੋ ਵਿਦ ਬੱਚਾ ਹੈਗਾ, ਠੀਕ ਹੈ ਜੀ, ਬੱਚਾ ਨਾਲ ਆ। ਤੇ ਅੱਜ ਦੋਸਤੋ ਸਤਾਈ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਤੁਸੀਂ ਨੋਟ ਕਰ ਲਓ, ਸਾਢੇ ਕੁ ਪੰਜ ਵਜੇ ਦਾ ਸ਼ਾਮ ਦਾ ਸਮਾਂ ਹੈਗਾ। ਸੋ ਬਾਕੀ ਆਓ ਆਪਣੀ ਇੱਕ ਟਾਈਮ ਦੀ, ਦੋ ਟਾਈਮ ਦੀ ਚਵਾਈ ਜਿਹੜੀ ਆ ਘਰ ਵਿਜ਼ਿਟ ਕਰਕੇ ਤੁਸੀਂ ਜ਼ਰੂਰ ਕਰ ਲਿਓ, ਠੀਕ ਹੈ ਜੀ। ਸਵੇਰੇ ਸਵੇਰੇ ਪਸ਼ੂ ਪਸ਼ੂ ਦੀ ਜਿਹੜੀ ਤਸੱਲੀ ਆ ਉਹ ਚਵਾਈ ਕਰਕੇ ਆਪਾਂ ਕਰ ਸਕਦੇ ਹਾਂ। ਆਜੋ ਲੈਂਦੇ ਹਾਂ ਜਾਣਕਾਰੀ ਵਧੇਰੇ ਵੀਰ ਦੇ ਨਾਲ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਭਰਾ ਠੀਕ ਠਾਕ ਆ?
ਵਧੀਆ ਸਾਰੇ, ਤੁਸੀਂ ਦੱਸੋ?
ਅੱਛਾ, ਤੇ ਵੀਰ ਜੀ ਅ, ਕਾਰੋਬਾਰ ਜ਼ਿਆਦਾ ਵਪਾਰ ਦਾ ਹੀ ਆਪਣਾ?
ਹਾਂਜੀ, ਵਪਾਰ ਦਾ।
ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ?
ਆਉਂਦੇ ਰਹਿੰਦੇ ਆ ਜੀ।
ਠੀਕ ਹੈ ਜੀ।
ਹੁੰਦੇ ਇੱਕ ਦੋ ਹੀ ਹੈ ਜੀ। ਤੇ ਹੁੰਦੇ ਹੁੰਦੇ ਟੌਪ ਦੇ।
ਇੱਕ ਦੋ ਹੀ ਨਗ ਲੈ ਕੇ ਆਉਣੇ? ਠੀਕ ਆ, ਚੰਗੇ ਹੁੰਦੇ ਆ।
ਹਾਂਜੀ, ਚੰਗੇ ਹੁੰਦੇ, ਪਹਿਲੇ ਦੂਜੇ ਸੂਏ ਝੋਟੀਆਂ ਹੁੰਦੀਆਂ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਰੂਟ ਭਾਅ ਪੜਤਾ?
ਹਰਿਆਣੇ ਦੀਆਂ ਹੁੰਦੀਆਂ ਜੀ ਆਪਣੇ ਕੋਲ।
ਅੱਛਾ ਜੀ।
ਹਾਂਜੀ।
ਲਾਗੇ ਬੰਨੇ ਜਾਂ ਆਪਣੀ ਖਰੀਦਦਾਰੀ ਹੈ ਕਿ ਜਾਂ ਦੂਰ ਪਾਸਿਓਂ ਲੈ ਕੇ ਆਉਂਦੇ ਆ?
ਨਹੀਂ, ਦੂਰ ਦੀ, ਆਪਣੀ ਪਾਸੇ ਦੀ ਹੈ ਜੀ, ਲਾਗੇ ਦੀ ਨਹੀਂ, ਲੋਕਲ ਨਹੀਂ ਆਪਾਂ ਲੈਂਦੇ।
ਪਾਸਿਓਂ ਲੈ ਕੇ ਆਉਂਦੇ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਲਹਾਲ ਆਪਣੇ ਕੋਲ ਝੋਟੀ ਵਿਕਾਊ ਹੈ ਨਾ ਜੀ?
ਹਾਂਜੀ, ਇੱਕ ਵਿਕਾਊ ਹੈ।
ਤੇ ਇੱਕ ਨਾਮ ਆਪਣਾ ਵੀਰ ਜੀ ਦੱਸ ਦਈਏ ਭੈਣ ਭਰਾਵਾਂ ਨੂੰ।
ਤੇ ਨਾਮ ਮੇਰਾ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਬਾਈ।
ਪਿੰਡ ਭੂਰਾ ਕਰੀਮਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਪਿੰਡ ਭੂਰੇ ਕਰੀਮਪੁਰੇ ਦੇ ਵਿੱਚ ਖੜੇ ਅੱਜ ਆਪਾਂ, ਤੇ ਆਹ ਝੋਟੀ ਹੈ ਨਾ ਜੀ?
ਹਾਂਜੀ। ਹਾਂਜੀ ਹਾਂਜੀ, ਚਾਰ ਦੰਦ ਜੇ ਮੂੰਹ।
ਅੱਛਾ, ਇਹ ਮੂੰਹੋਂ ਚੌਗੀ ਆ।
ਹਾਂਜੀ।
ਠੀਕ ਹੈ, ਮੂੰਹੋਂ ਚਾਰ ਦੰਦ ਦੋਸਤੋ, ਤੇ ਪਲੂਨ ਪਹਿਲਾ ਸੂਆ ਜਿਹੜੀ ਇਹ ਝੋਟੀ ਸੂਈ ਆ। ਸ਼ੌਕੀਨ ਕਾਫੀ ਜ਼ਿਆਦੀ ਆ, ਬਾਕੀ ਕੱਦ ਕਾਠ ਸੋਹਣਾ ਝੋਟੀ ਦਾ। ਇੱਕ ਵਾਰੀ ਤੁਹਾਨੂੰ ਪੂਰਾ ਬਾਡੀ ਸਟਰਕਚਰ ਜਿਹੜਾ ਹੈਗਾ ਆਪਾਂ ਇਸ ਝੋਟੀ ਦਾ ਦਿਖਾ ਦਿੰਦੇ ਆ, ਗੱਲਬਾਤ ਆਪਾਂ ਬਾਅਦ ਵਿੱਚ ਕਰ ਲਾਂਗੇ ਵੀਰ ਦੇ ਨਾਲ। ਸੋ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ, ਪੂਰੀ ਗੱਲਬਾਤ ਕਰਾਂਗੇ, ਕੀ ਰਿਕਾਰਡ ਹੈਗਾ ਥੱਲੇ ਮਿਲਕ ਦਾ, ਠੀਕ ਹੈ ਜੀ। ਤੇ ਪਿੱਠ ਪੁੱਠੇ ਦੀ ਬੜੀ ਵਧੀਆ ਹੈਗੀ ਆ, ਚੰਗੀ ਆ, ਲਵੀ ਜੀ ਝੋਟੀ ਆ, ਠੀਕ ਆ, ਹਜੇ ਅ, ਦੰਦਾਂ ਦੇ ਵਿੱਚ ਹੀ ਆ। ਬਾਕੀ ਪੂਰੀ ਗੱਲਬਾਤ ਆਪਾਂ ਕਰ ਲੈਂਦੇ ਆ। ਥਣ ਭਾਂਡਾ ਕਾਫੀ ਖੂਬਸੂਰਤ ਆ ਤੇ ਕੁੰਡੀ ਚੂਰ ਆ ਬਿਲਕੁਲ, ਠੀਕ ਆ ਜੀ। ਸਿੰਗੀ ਸੁੰਗੀ ਵੀ ਪੂਰੀ ਆ, ਸ਼ਕੀਨੀ ਵੀ ਪੂਰੀ ਆ। ਅੱਛਾ ਵੀਰ ਗੁਰਪ੍ਰੀਤ, ਸਮਾਂ ਕਿੰਨਾ ਹੋ ਗਿਆ ਝੋਟੀ ਨੂੰ ਸੂਈ ਨੂੰ?
ਇਹਨੂੰ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਪੰਦਰਾਂ ਦਿਨ।
ਹਾਂਜੀ।
ਤੇ ਸੂਆ ਪਹਿਲਾਂ ਹੀ ਨਾ?
ਪਹਿਲਾ ਹੀ ਸੂਆ ਜੀ।
ਮੂੰਹੋਂ ਦੰਦੋਂ?
ਚਾਰ ਦੰਦ ਹੈ ਜੀ।
ਚੌਗੀ, ਚਾਰ ਦੰਦ ਆ, ਠੀਕ ਆ।
ਹਾਂਜੀ। ਹਾਂਜੀ।
ਤੇ ਬੱਚਾ ਥੱਲੇ ਕੀ ਆ ਗਿਆ?
ਇਹ ਮੇਲ ਕਾਫ ਜੇ ਥੱਲੇ।
ਮੇਲ ਕਾਫ, ਠੀਕ ਆ, ਮੇਲ ਕਾਫ ਆ ਦੋਸਤੋ।
ਹਾਂਜੀ।
ਦੋਂਦੀ ਚੌਗੀ ਜਿਹੜੀ ਦੋਸਤੋ ਇਹ ਝੋਟੀ ਆ, ਠੀਕ ਆ। ਮੂੰਹੋਂ ਚਾਰ ਦੰਦ ਆ ਤੇ ਫੇਸ ਕੁਆਲਿਟੀ ਕਾਫੀ ਖੂਬਸੂਰਤ ਆ। ਬਾਕੀ ਤੁਹਾਨੂੰ ਹਵਾਨੇ ਵਾਲੇ ਪਾਸੇ ਵੀ ਦਿਖਾਵਾਂਗੇ ਤੋਰ ਕੇ। ਤੇ ਬਾਕੀ ਹੁਣ ਮੌਕੇ ਦਾ ਜਿਹੜਾ ਅੱਜ ਚਵਾਵਾਂਗੇ ਦੁੱਧ ਕਿੰਨਾ ਜੀ ਆਪਣੇ ਕੋਲ?
ਇਹ ਮੌਕੇ ਦਾ ਦੁੱਧ ਇਹਦੇ ਥੱਲੇ ਦਸ ਕਿਲੋ ਜੇ, ਆਪਾਂ ਨੌ ਕਿਲੋ ਦੱਸਾਂਗੇ ਜੀ।
ਠੀਕ ਹੈ ਜੀ, ਨੌ ਕਿਲੋ ਜਿਹੜਾ ਹੁਣ ਚਵਾ ਦਾਂਗੇ।
ਹਾਂਜੀ ਹਾਂਜੀ, ਚਵਾ ਦਾਂਗੇ।
ਅੱਜ ਪੰਦਰਾਂ ਕੁ ਦਿਨ ਹੀ ਹੋਏ ਸਾਰੇ।
ਪੰਦਰਾਂ ਕੁ ਦਿਨ ਸੂਈ ਨੂੰ ਹੋਏ, ਮੈਲੇ ਤੋਂ ਚੱਲੀ ਹੋਈ ਹੈ।
ਠੀਕ ਠੀਕ ਆ, ਠੀਕ ਹੈ ਜੀ, ਠੀਕ ਆ।
ਹਾਂਜੀ।
ਨੌ ਕਿਲੋ ਜਿਹੜਾ ਬਿਲਕੁਲ ਫਿਲਹਾਲ ਮੌਕੇ ਤੇ ਰੈਡੀ ਆ, ਠੀਕ ਹੈ ਜੀ। ਮਿਲਕ ਜਿਹੜਾ ਕਿਸੇ ਵੀਰ ਨੇ ਆਣ ਕੇ ਚਵਾਈ ਕਰ ਲੈਣੀ ਹੈ। ਬਾਕੀ ਖੋਲ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਇੱਕ ਵਾਰੀ ਤੋੜ ਕੇ ਜ਼ਰੂਰ ਦਿਖਾਉਣੇ ਆ। ਤੇ ਬਾਕੀ ਧਾਰਾਂ ਮਾਰ ਕੇ ਦਿਖਾਵਾਂਗੇ, ਕੋਈ ਚਵਾਈ ਕਰਨੀ ਹੈ ਜੀ?
ਤੇ ਸਾਢੇ ਕੁ ਛੇ ਕਰਦੇ ਜੇ ਤੁਸੀਂ ਕਹਿੰਦੇ ਜੇ ਕਰ ਦਿਆਂਗੇ ਜੀ।
ਠੀਕ ਹੈ ਜੀ, ਜ਼ਰੂਰ ਕਰ ਦਾਂਗੇ ਆਪਾਂ।
ਹਾਂਜੀ, ਠੀਕ ਹੈ ਜੀ।
ਚਲੋ ਖੋਲ ਕੇ ਦਿਖਾ ਦਈਏ ਇੱਕ ਵਾਰੀ ਜੀ। ਵੈਸੇ ਚਵਾਈ ਜਿਹੜੀ ਆ ਦੋਸਤੋ ਸਾਢੇ ਕੁ ਛੇ ਵਜੇ ਆ, ਠੀਕ ਹੈ, ਸ਼ਾਮ ਨੂੰ, ਠੀਕ ਹੈ, ਸਾਢੇ ਛੇ ਤੋਂ ਸਾਢੇ ਛੇ ਵਜੇ ਦੀ ਚਵਾਈ ਆ।
ਸਾਢੇ ਛੇ ਤੋਂ ਸਾਢੇ ਛੇ ਜੀ।
ਬਟ ਹੁਣ ਆਪਾਂ ਫਿਲਹਾਲ ਵੀਡੀਓ ਸ਼ੂਟ ਕਰਦੇ ਪਏ ਆ, ਤਾਂ ਜ਼ਰੂਰ ਜਿਹੜੀ ਆ ਆਪਾਂ ਚਵਾਈ ਤੁਹਾਨੂੰ ਕਰਕੇ ਦਿਖਾ ਦਾਂਗੇ, ਠੀਕ ਹੈ। ਝੋਟੀ ਪੂਰੀ ਵਧੀਆ, ਬਣਾ ਥਣਾ ਝੋਟੀ ਦਾ ਪੂਰਾ ਹੈ, ਚੱਡਾ ਬਹੁਤ ਵਧੀਆ ਹੈਗਾ। ਇੱਕ ਬੰਨੇ ਥੋੜ੍ਹਾ ਜਿਹਾ ਡਾਊਟ ਵੀਰਾਂ ਨੂੰ ਕਲੀਅਰ ਕਰ ਦਾਂਗੇ ਵੀ ਇੱਕ ਬੰਨੇ ਕੋਈ ਵੀਰ ਇਹ ਨਾ ਸਮਝੇ ਬਾਈ ਰੱਖਦੀ ਆ, ਪੂਰੀ ਗੱਲਬਾਤ ਵੀਰ ਗੁਰਪ੍ਰੀਤ ਦੇ ਨਾਲ ਕਰ ਲਾਂਗੇ। ਅੱਛਾ ਵੀਰ ਜੀ, ਸਾਈਡ ਜਿਵੇਂ ਇੱਕ ਬੰਨੇ ਚੱਕਦੀ ਹੈ ਰੱਖਦੀ ਹੈ।
ਇਹ ਥੋੜੀ ਜਿਹੀ ਨਾ ਭਲੂਣ ਜੇ, ਜਦੋਂ ਆਪਾਂ ਪਸਮ ਦੀ ਉਦੋਂ ਪਤਾ ਲੱਗਦਾ ਵੀ ਭਲੂਣ ਹੈਗੀ ਆ ਥੋੜੀ ਜਿਹੀ ਇਸ ਸਾਈਡ ਤੇ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਵੈਸੇ ਕੋਈ ਬਾਈ ਵਾਲਾ ਕੋਈ ਘੱਟ ਦੁੱਧ ਵੀ ਨਹੀਂ ਘੱਟ, ਤੂੰ ਧਾਰ ਵੀ ਘੱਟ ਨਹੀਂ ਹੋਊ।
ਹੂੰ ਠੀਕ ਹੈ ਜੀ।
ਹਾਂਜੀ।
ਸੋ ਬਾਕੀ ਕੋਈ ਧਾਰ ਨਹੀਂ ਘੱਟ ਹੋਊਗੀ ਦੋਸਤੋ, ਠੀਕ ਆ। ਤੇ ਭਾਲ ਵੀਰਾਂ ਦਾ ਵੀ ਜ਼ਰੂਰ ਹੈਗੀ ਆ। ਬੇਸ਼ੱਕ ਅੱਜ ਟਾਈਮ ਪੰਦਰਾਂ ਪੰਦਰਾਂ ਕੁ ਦਿਨ ਹੋ ਗਏ ਆ ਤੇ ਬਹੁਤੇ ਵੀਰਾਂ ਨੇ ਕਹਿਣਾ ਵੀ ਪੰਦਰਵੇਂ ਦਿਨ ਜਿਹੜੀ ਭਾਲ ਉਤਰ ਜਾਣੀ ਚਾਹੀਦੀ ਆ। ਫਿਲਹਾਲ ਚੋ ਪਸਮਾ ਕੇ ਵੀ ਆਪਾਂ ਤੁਹਾਨੂੰ ਤਸੱਲੀ ਨਾਲ ਜ਼ਰੂਰ ਦਿਖਾ ਦਿੰਦੇ ਹਾਂ, ਠੀਕ ਆ ਜੀ। ਆਹ ਜਿਹੜੀ ਤੁਸੀਂ ਬੈਕ ਸਾਈਡ ਤੋਂ ਵੇਖ ਸਕਦੇ ਹੋ, ਠੀਕ ਹੈ। ਤੇ ਗੁਰਪ੍ਰੀਤ ਭਾਈ ਛੱਡੀਏ ਬੱਚੇ ਨੂੰ, ਆਹੋ ਆ ਲੈ ਜੀ।
ਛੱਡ ਬਾਲਟੀ।
ਤੇ ਆਹ ਬੱਚਾ ਜਿਹੜਾ ਦੋਸਤੋ ਮੇਲ ਕਾਫ ਆ, ਠੀਕ ਆ, ਇਸ ਝੋਟੀ ਦੇ ਥੱਲੇ। ਤੇ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਤੋੜ ਕੇ ਤਾਂ ਦਿਖਾਤੀ ਆ, ਬਾਕੀ ਹੁਣ ਚਵਾਈ ਜਿਹੜੀ ਆ ਜ਼ਰੂਰ ਇਸ ਵੀਡੀਓ ਦੇ ਵਿੱਚ ਕਰਕੇ ਤੁਹਾਨੂੰ ਦਿਖਾ ਦਿੰਦੇ ਆ।
ਠੀਕ ਆ। ਅੱਛਾ ਵੀਰੇ ਗੁਰਪ੍ਰੀਤ, ਮੁੱਲ ਕਿੰਨਾ ਇਹਦਾ?
ਇਹ ਵੀਰੇ ਇੱਕ ਪੈਂਤੀ ਜੀ, ਇੱਕ ਤੀਹ ਦੀ ਛੱਡ ਦਾਂਗੇ, ਇੱਕ ਤੀਹ ਜੋ ਕਰ ਦਾਂਗੇ ਮਾਨ ਥੋੜਾ ਥੋੜਾ ਆ ਗਿਆ ਤਾਂ।
ਇੱਕ ਤੀਹ ਦੇ ਵਿੱਚੋਂ।
ਹਾਂਜੀ, ਜੇ ਕੋਈ ਦੂਰੋਂ ਆਊਗਾ ਫਿਰ ਕਰ ਦਾਂਗੇ ਮਾਨ ਤਾਨ ਇੱਕ ਤੀਹ ਦੇ ਵਿੱਚੋਂ ਵੀ।
ਠੀਕ ਆ ਜੀ,
ਹਾਂਜੀ, ਵੈਸੇ ਇੱਕ ਪੈਂਤੀ ਆ ਮੁੱਲ।
ਠੀਕ ਆ ਜੀ।
ਹਾਂਜੀ।
ਮੁੱਲ ਜਿਹੜਾ ਦੋਸਤੋ ਇੱਕ ਪੈਂਤੀ ਆ, ਠੀਕ ਆ ਜੀ। ਇੱਕ ਲੱਖ ਤੀਹ ਦੇ ਵਿੱਚੋਂ ਵੀਰਾਂ ਦਾ ਮਾਨਤਾਨ ਕਰ ਦਾਂਗੇ, ਇੱਕ ਲੱਖ ਤੀਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ ਜੀ। ਤੇ ਮੁੱਲ ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ ਆ, ਠੀਕ ਆ। ਬਾਕੀ ਮੋਬਾਈਲ ਨੰਬਰ, ਸੰਪਰਕ ਨੰਬਰ ਲਗਾਤਾਰ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਪਏ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ।